ਇਸ ਵਾਸਤੇ ਤੇਰਾਂ ਫਰਵਰੀ ਤੋਂ ਲੈ ਕੇ ਦਿੱਲੀ ਨੂੰ ਜਾ ਕੇ ਸਰਕਾਰ ਦੇ ਯਾਦ ਕਰਾਉਣਾ, ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਕੀਤੇ ਹੋਏ ਵਾਅਦੇ, ਉਹਦੇ ਮੁਤਾਬਕ ਮੰਗਾਂ ਨੂੰ ਲਾਗੂ ਕਰਵਾਉਣ ਲਈ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਪੰਜਾਬ, ਹਰਿਆਣੇ ਦੇ ਵੱਖ-ਵੱਖ ਸਟੇਟਾਂ ਚੋਂ ਕਿਸਾਨ ਦਿੱਲੀ ਵੱਲ ਨੂੰ ਵਧੇ ਆ। ਵੱਡੇ ਵੱਡੇ ਮਾਰਚ ਪੂਰੇ ਪੰਜਾਬ ਦੇ ਵਿੱਚ ਹੋਣਗੇ। ਅੱਜ ਬੀਕੇਯੂ ਏਕਤਾ ਸਿੱਧੂਪੁਰ ਦੇ ਵੱਲੋਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇੱਕ ਵੱਡਾ ਮਾਰਚ ਸ਼ਾਮ ਤੱਕ ਚੱਲੂਗਾ ਤੇ ਪੂਰੇ ਪੰਜਾਬ ਦੇ ਵਿੱਚ ਚੱਲੂਗਾ।
ਕਿ ਕਈ ਪਿੰਡਾਂ ਦੇ ਵਿੱਚ ਇੱਕ ਬੋਰਡ ਵੀ ਲਗਾ ਦਿੱਤੇ ਗਏ, ਭਾਜਪਾ ਦੀ ਨੋ ਐਂਟਰੀ।
ਬਣ ਕੇ ਬੋਰਡ ਤਿਆਰ ਹੈ, ਹਰ ਪਿੰਡ ਦੇ ਵਿੱਚ ਬੋਰਡ ਲੱਗਣਗੇ, ਬਣਾਏ ਗਏ ਆ ਸ਼ਹੀਦ ਸ਼ੁਭਕਰਨ ਸਿੰਘ ਬੱਲੋ ਦੀ ਤਸਵੀਰ ਲਾ ਕੇ, ਮੇਰਾ ਕੀ ਕਸੂਰ ਸੀ।
ਤੁਸੀਂ ਦੇਖ ਰਹੇ ਹੋ D five channel Punjabi. ਤਾਂ ਕਿਸਾਨਾਂ ਵੱਲੋਂ ਲਗਾਤਾਰ ਪ੍ਰੋਟੈਸਟ ਕੀਤੇ ਜਾ ਰਹੇ ਨੇ। ਅੱਜ ਦੀ ਗੱਲ ਕਰੀਏ, ਅੱਜ ਫਿਰ ਜਿਹੜਾ ਐਸਕੇਐਮ ਗੈਰ ਸਿਆਸੀ ਹੈ, ਉਹਨਾਂ ਵੱਲੋਂ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਵੱਡੀ ਗਿਣਤੀ ਦੇ ਵਿੱਚ ਟਰੈਕਟਰ ਇੱਥੇ ਮੌਜੂਦ ਨੇ, ਕਿਉਂਕਿ ਇਹ ਜਿਹੜਾ ਇਹਨਾਂ ਦਾ ਟਰੈਕਟਰ ਮਾਰਚ ਆ, ਅੱਜ ਇੱਕ ਪਿੰਡ ਤੋਂ ਸ਼ੁਰੂ ਹੋਵੇਗਾ। ਪਹਿਲਾਂ ਆਪਾਂ ਦੇਖਦੇ ਰਹੇ ਹਾਂ ਕਿ ਸ਼ਹਿਰਾਂ ਦੇ ਵਿੱਚੋਂ ਇਹ ਟਰੈਕਟਰ ਮਾਰਚ ਸ਼ੁਰੂ ਹੁੰਦੇ ਸੀ, ਅੱਜ ਇੱਕ ਪਿੰਡ ਦੇ ਵਿੱਚੋਂ ਇਹ ਟਰੈਕਟਰ ਮਾਰਚ ਸ਼ੁਰੂ ਹੋਵੇਗਾ। ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇਹ ਫਰੀਦਕੋਟ ਸ਼ਹਿਰ ਦੇ ਵਿੱਚ ਜਾ ਕੇ ਸਮਾਪਤ ਹੋਵੇਗਾ। ਤਾਂ ਇਹਨਾਂ ਵੱਲੋਂ ਅੱਜ ਜਿਹੜੇ ਟਰੈਕਟਰ ਮਾਰਚ ਦੀ ਸ਼ੁਰੂਆਤ ਕੀਤੀ ਹੈ, ਫਰੀਦਕੋਟ ਜ਼ਿਲ੍ਹੇ ਤੋਂ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਮੇਂ-ਸਮੇਂ ਤੇ ਜਿਹੜੇ ਇਹ ਟਰੈਕਟਰ ਮਾਰਚ ਕੱਢੇ ਜਾਣਗੇ। ਲੋਕਾਂ ਨੂੰ, ਕਿਸਾਨਾਂ ਨੂੰ, ਸਰਕਾਰਾਂ ਨੂੰ ਲਾਮਬੰਦ ਕੀਤਾ ਜਾਵੇਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਡੇਢ ਮਹੀਨੇ ਦੇ ਕਰੀਬ ਦਾ ਸਮਾਂ ਹੋ ਗਿਆ, ਜਿਹੜਾ ਹਰਿਆਣਾ ਦੇ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਗੱਲਬਾਤ ਕਰਦੇ ਹਾਂ, ਇੰਦਰਜੀਤ ਪ੍ਰਧਾਨ ਜੀ ਸਾਡੇ ਨਾਲ ਹੈ। ਇੰਦਰਜੀਤ ਜੀ, ਕਿਉਂ ਲੋੜ ਪੈ ਗਈ ਅੱਜ ਫੇਰ ਟਰੈਕਟਰ ਮਾਰਚ ਕੱਢਣ ਦੀ?
ਖੋ ਜਿਹੜਾ ਅੱਜ ਦਾ ਟਰੈਕਟਰ ਮਾਰਚ ਹੈ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਵੱਡੇ ਫੋਰਮਾਂ ਵੱਲੋਂ ਵੱਡੇ ਪ੍ਰੋਗਰਾਮ ਹੈ ਜਿਹੜੇ ਦਿੱਲੀ ਨੂੰ ਕੂਚ ਕੀਤਾ ਹੋਇਆ ਤੇਰਾਂ ਫਰਵਰੀ ਤੋਂ ਲੈ ਕੇ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਮੁਤਾਬਕ ਜਿੰਸਾਂ ਦੇ ਭਾਅ ਲੈਣੇ, MSP ਤੇ ਗਰੰਟੀ ਕਾਨੂੰਨ ਬਣਾਉਣਾ, ਕਿਸਾਨ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕਰਵਾਉਣਾ ਤੇ ਪਿਛਲੇ ਮੋਰਚੇ ਦੀਆਂ ਭਾਰਤ ਸਰਕਾਰਾਂ ਦੁਆਰਾ ਸਰਕਾਰ ਦੁਆਰਾ ਮੰਨੀਆਂ ਹੋਈਆਂ ਮੰਗਾਂ ਨੂੰ, ਜਿਹਦੇ ਤੋਂ ਸਰਕਾਰ ਮੁੱਕਰੀ ਹੈ, ਟਾਲ ਮਟੋਲ ਕੀਤਾ, ਉਹਨਾਂ ਨੂੰ ਲਾਗੂ ਕਰਵਾਉਣਾ। ਇਸ ਵਾਸਤੇ ਤੇਰਾਂ ਫਰਵਰੀ ਤੋਂ ਲੈ ਕੇ ਦਿੱਲੀ ਨੂੰ ਜਾ ਕੇ ਸਰਕਾਰ ਦੇ ਯਾਦ ਕਰਾਉਣਾ, ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਕੀਤੇ ਹੋਏ ਵਾਅਦੇ, ਉਹਦੇ ਮੁਤਾਬਕ ਮੰਗਾਂ ਨੂੰ ਲਾਗੂ ਕਰਵਾਉਣ ਲਈ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਪੰਜਾਬ, ਹਰਿਆਣੇ ਦੇ ਵੱਖ-ਵੱਖ ਸਟੇਟਾਂ ਚੋਂ ਕਿਸਾਨ ਦਿੱਲੀ ਵੱਲ ਨੂੰ ਵਧੇ ਆ। ਤੇ ਭਾਰਤ ਸਰਕਾਰ ਨੇ ਵੱਡੀ ਵੱਡੀ ਨਾਕਾਬੰਦੀ ਕਰਕੇ, ਵੱਡੇ ਕੰਧਾਂ ਕੱਢ ਕੇ ਰੋਡ ਦੇ ਉੱਤੇ, ਤੇ ਉਹ ਦੇਸ਼ ਦੇ ਅੰਨਦਾਤੇ, ਦੇਸ਼ ਦੇ ਕਿਰਤੀ ਲੋਕਾਂ ਦੇ ਨਾਲ ਉਹ ਵਤੀਰਾ ਕੀਤਾ ਜਿਹੜਾ ਸ਼ਾਇਦ ਮੁਲਕਾਂ ਦੀ ਆਪਸੀ ਕੋਈ ਜੰਗ ਲੱਗ ਜੇ ਉਹਦੇ ਤੇ ਵੀ ਨਹੀਂ ਉਹ ਹੁੰਦਾਗਾ। ਵੱਡੇ ਵੱਡੇ ਬੰਬ, ਵੱਡਾ ਵੱਡਾ ਉੱਥੇ ਗੋਲਾ ਬਰੂਦ ਵਰਤਿਆ ਗਿਆ, ਦੇਸ਼ ਦੇ ਅੰਨਦਾਤੇ ਦੇ ਉੱਤੇ ਸਿੱਟਾ ਗਿਆ, ਅੱਖਾਂ ਤੋਂ ਅੰਨੇ ਕਰ ਦਿੱਤਾ ਗਿਆ, ਗੋਲੀਆਂ ਪਾ ਮਾਰ ਕੇ ਛਾਤੀਆਂ ਪਾੜ ਦਿੱਤੀਆਂ ਗਈਆਂ, ਸੈਂਕੜੇ ਕਿਸਾਨ ਜਿਹੜੇ ਹੈਗੇ ਜ਼ਖਮੀ ਕੀਤੇ ਗੰਭੀਰ। ਤੇ ਉੱਥੇ ਸਾਡਾ ਨੌਜਵਾਨ ਹੋਣਹਾਰ ਬੱਚਾ ਨੌਜਵਾਨ ਸ਼ੁਭਕਰਨ ਸਿੰਘ ਬੱਲੋ, ਉਹਦੇ ਸਿੱਧੀ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ। ਤੇ ਮੋਰਚੇ ਆ ਜਿਹੜੇ ਉਹ ਬਾਰਡਰਾਂ ਦੇ ਉੱਤੇ, ਭਲਾ ਸ਼ੰਭੂ ਬਾਰਡਰ ਹੈ ਤੇ ਭਲਾ ਖਨੌਰੀ ਬਾਰਡਰ ਹੈ, ਭਲਾ ਡੱਬਵਾਲੀ ਬਾਰਡਰ ਹੈ, ਸਾਰੇ ਬਾਰਡਰਾਂ ਦੇ ਉੱਤੇ ਮੋਰਚੇ ਲੱਗੇ ਹੋਏ ਆ। ਇੱਧਰ ਜਿਹੜਾ ਹੈਗਾ ਚੋਣ ਜਾਬਤਾ ਲੱਗਿਆ ਹੋਇਆ, ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਤੇ ਵੱਖ-ਵੱਖ ਜਿਹੜੀਆਂ ਪਾਰਟੀਆਂ, ਸਿਆਸੀ ਪਾਰਟੀਆਂ, ਜਿਹੜੇ ਫਸਲੀ ਬਟੇਰੇ ਹੁੰਦੇ ਆ, ਜਿਹੜੇ ਪੱਕੀ ਫਸਲ ਦੇ ਵਿੱਚ ਰੰਗ ਬਦਲਾ ਬਦਲਾ ਕੇ ਆ ਕੇ ਆਪੋ ਆਪਣੀ ਬੋਲੀ ਬੋਲਦੇ ਹੁੰਦੇ ਆ, ਉਹਨਾਂ ਵੱਲੋਂ ਦੌਰ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਸ਼ੁਰੂ ਹੋ ਗਿਆ। ਜਿਹੜੇ ਲੋਕਾਂ ਦੀਆਂ ਵੋਟਾਂ ਲੈ ਕੇ ਕੁਰਸੀਆਂ ਤੇ ਬੈਠ ਕੇ ਜਿਹੜੇ ਲੋਕਾਂ ਨਾਲ ਸੱਥਾਂ 'ਚ ਆ ਕੇ ਕੀਤੇ ਵਾਅਦੇ ਤੇ ਉਹਨਾਂ ਨੂੰ ਕਿਵੇਂ ਮੁੱਕਰਦੇ ਆ, ਤੇ ਅੱਜ ਆ ਕੇ ਸੱਥਾਂ ਦੇ ਵਿੱਚ ਉਹਨਾਂ ਵੱਲੋਂ ਟਰੈਕਟਰ ਮਾਰਚ ਵੀ ਜਾਰੀ ਹੈ, ਉਹਨਾਂ ਵੱਲੋਂ ਵੱਡੀਆਂ ਵੱਡੀਆਂ ਗੱਡੀਆਂ ਮਾਰਚ ਜਾਰੀ ਹੈ, ਪੰਜਾਬ ਬਚਾਓ ਯਾਤਰਾ ਦੇ ਨਾਂ ਤੇ ਵੱਖ-ਵੱਖ ਪਾਰਟੀਆਂ ਜਿਹੜੀਆਂ ਅਜਿਹਾ ਕੁਝ ਕਰਦੀਆਂ। ਪਰ ਅੱਜ ਕਿਸਾਨਾਂ ਦਾ ਚੋਣ ਮੈਨੀਫੈਸਟੋ ਹਰ ਪਾਰਟੀ ਨੇ ਬਣਾਉਣਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਚੋਣ ਜਾਬਤਾ ਲੱਗ ਗਿਆ, ਚੋਣਾਂ ਹੋਣਗੀਆਂ। ਉਹਨਾਂ ਮੈਨੀਫੈਸਟੋ ਦੇ ਵਿੱਚ ਜਿਹੜੇ ਕਿਸਾਨਾਂ ਦੇ ਪਹਿਲਾਂ ਮੁੱਕਰੇ ਵਾਅਦੇ ਹੈ ਉਹ ਯਾਦ ਕਰਵਾਉਣੇ ਹੈ ਤੇ ਮੋਰਚਾ ਲੱਗਿਆ ਹੋਇਆ ਹੈ ਸਾਡੇ ਮਹਾਨ ਸ਼ਹੀਦ ਸ਼ੁਭਕਰਨ ਸਿੰਘ ਬੱਲੋ ਵੱਲੋਂ ਤੇ ਹੋਰ ਸੈਂਕੜੇ ਕਿਸਾਨ ਜਿਹੜੇ ਜ਼ਖਮੀ ਹੋਏ, ਸ਼ਹੀਦ ਹੋਏ, ਉਹਨਾਂ ਦੇ ਪਾਏ ਪੂਰਨੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਮੋਰਚੇ ਨੂੰ ਅੱਗੇ ਵਧਾਉਣ ਲਈ, ਲਾਮਬੰਦੀ ਬਣਾਉਣ ਲਈ, ਜਿੱਥੇ ਇਲੈਕਸ਼ਨਾਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਆਪੋ ਆਪਣਾ ਲੋਕਾਂ ਨੂੰ ਭਰਮਾਉਣ ਦਾ ਜ਼ੋਰ ਲਾਉਣਗੀਆਂ, ਉੱਥੇ ਸਾਡੇ ਮੋਰਚੇ ਵੱਡੇ ਵੱਡੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕਰਕੇ ਲੋਕਾਂ ਨੂੰ ਅਸਲੀਅਤ ਯਾਦ ਕਰਵਾਉਣਗੇ ਕਿ ਅੱਜ ਜਿਹੜੇ ਲੋਕ ਆ ਵੋਟਾਂ ਮੰਗਣ ਲਈ ਆ ਰਹੇ ਆ, ਇਹਨਾਂ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀ, ਵਾਅਦਿਆਂ ਤੋਂ ਮੁੱਕਰੇ ਆ, ਦੁਬਾਰਾ ਫਿਰ ਤੁਹਾਡੇ ਲੋਕਾਂ ਨੂੰ, ਤੁਹਾਡੇ ਨੌਜਵਾਨਾਂ ਨੂੰ ਗੋਲੀਆਂ ਨਾ ਮਾਰ ਕੇ ਦੁਬਾਰਾ ਫਿਰ ਵੋਟਾਂ ਮੰਗਣ ਆਏ ਆ, ਇਹਨਾਂ ਨੂੰ ਦਹਲੀਜ਼ ਤੇ ਨਹੀਂ ਚੜਨ ਦੇਣਾ। ਇਸ ਲਈ ਜਿਹੜਾ ਇਹ ਹੈਗੇ ਆ ਵੱਡੇ ਵੱਡੇ ਮਾਰਚ ਪੂਰੇ ਪੰਜਾਬ ਦੇ ਵਿੱਚ ਹੋਣਗੇ। ਅੱਜ ਬੀਕੇਯੂ ਏਕਤਾ ਸਿੱਧੂਪੁਰ ਦੇ ਵੱਲੋਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇੱਕ ਵੱਡਾ ਮਾਰਚ ਸ਼ਾਮ ਤੱਕ ਚੱਲੂਗਾ ਤੇ ਪੂਰੇ ਪੰਜਾਬ ਦੇ ਵਿੱਚ ਚੱਲਣਗੇ।
ਤੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕਈ ਪਿੰਡਾਂ ਦੇ ਵਿੱਚ ਇੱਕ ਬੋਰਡ ਵੀ ਲਗਾ ਦਿੱਤੇ ਗਏ ਭਾਜਪਾ ਦੀ ਨੋ ਐਂਟਰੀ ਨੂੰ ਲੈ ਕੇ।
ਬਿਲਕੁਲ, ਇਹ ਮੋਰਚੇ ਵੱਲੋਂ ਲੱਗਣਗੇ, ਬਣ ਕੇ ਬੋਰਡ ਤਿਆਰ ਹੈ, ਹਰ ਪਿੰਡ ਦੇ ਵਿੱਚ ਬੋਰਡ ਲੱਗਣਗੇ ਬਣਾਏ ਗਏ ਆ ਸ਼ਹੀਦ ਸ਼ੁਭਕਰਨ ਸਿੰਘ ਬੱਲੋ ਦੀ ਤਸਵੀਰ ਲਾ ਕੇ। ਮੇਰਾ ਕੀ ਕਸੂਰ ਸੀ, ਮੈਂ ਤਾਂ ਤੁਹਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਵਾਅਦੇ ਕੀਤੇ ਹੋਏ ਤੁਹਾਡੇ ਯਾਦ ਕਰਾਉਣ ਲਈ ਦਿੱਲੀ ਆ ਰਿਹਾ ਸੀ ਤੇ ਤੁਸੀਂ ਮੈਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ, ਮੇਰਾ ਕੀ ਕਸੂਰ ਸੀ। ਇਹ ਬੱਲੋ ਦੀਆਂ, ਸ਼ੁਭਕਰਨ ਦੀਆਂ ਫੋਟੋ ਲਾ ਕੇ ਹਰ ਪਿੰਡ ਦੇ ਵਿੱਚ ਪੋਸਟਰ ਸੱਥਾਂ ਦੇ ਵਿੱਚ, ਪਿੰਡ ਦੇ ਬੱਸ ਅੱਡਿਆਂ ਦੇ ਵਿੱਚ, ਕੰਧਾਂ ਤੇ ਲੱਗਣਗੇ। ਇਹਨਾਂ ਨੂੰ ਜਿਹੜਾ ਦਹਲੀਜ਼ ਤੇ ਚੜ੍ਹਨ ਤੋਂ ਰੋਕਿਆ ਜਾਊਗਾ।
ਪ੍ਰਧਾਨ ਜੀ, ਚਾਲੀ ਦਿਨ ਤੋਂ ਉੱਪਰ ਦੇ ਕਰੀਬ ਦਾ ਸਮਾਂ ਹੋ ਗਿਆ ਤੁਹਾਨੂੰ ਉੱਥੇ ਬਾਰਡਰਾਂ ਤੇ ਬੈਠਿਆਂ ਨੂੰ, ਇਹਨਾਂ ਦਿਨਾਂ ਦੇ ਵਿੱਚ ਤੁਹਾਡੀਆਂ ਮੀਟਿੰਗਾਂ ਵੀ ਕਈ ਹੋਈਆਂ ਜਿਹੜੀਆਂ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ, ਕੁਛ ਨਾ ਕੁਛ ਸਫਲਤਾ ਹਾਸਲ ਹੋਈ ਹੈ, ਮਿਲੀ ਹੈ, ਤੁਹਾਡੇ ਹੱਕ ਦੇ ਵਿੱਚ ਆਵਾਜ਼ ਉੱਠੀ ਹੈ ਜਾਂ ਨਹੀਂ?
ਵੇਖੋ, ਜਿਹੜੀ ਸਫਲਤਾ ਹੈ, ਸਫਲਤਾ ਸਾਡੇ ਕੋਲ ਵੱਡੀ ਸਫਲਤਾ ਇਹ ਹੈ ਕਿ ਲੋਕ ਆਵਾਜ਼ ਸਾਡੇ ਹੱਕ 'ਚ ਹੈ। ਤੁਹਾਡਾ ਮੀਡੀਆ ਮੀਡੀਆ ਜਿਹੜਾ ਵੱਡੇ ਪੱਧਰ ਤੇ ਉਹ ਸਾਡੇ ਹੱਕ 'ਚ ਹੈ, ਸਾਡੀ ਆਵਾਜ਼ ਨੂੰ ਪੂਰੀ ਦੁਨੀਆ ਤੇ ਗਈ ਹੈ। ਜਿੱਥੇ ਅਸੀਂ ਆਪਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਬਾਰਡਰਾਂ ਤੇ ਜਦੋਜਹਿਦ ਕੀਤੀ ਹੈ ਨਾ, ਤੇ ਜਦੋਂ ਸਰਕਾਰ ਨੇ ਸਾਡੇ ਤੇ ਗੋਲਾ ਬਰੂਦ ਉਹ ਸਿੱਟਿਆ ਜਿਹੜਾ ਇਨਸਾਨ ਦੇ ਉੱਤੇ ਸਿੱਟਣ ਯੋਗ ਹੀ ਨਹੀਂ, ਜਿਹੜਾ ਵਰਤਣ ਯੋਗ ਹੀ ਨਹੀਂ, ਤਾਂ ਸਾਡੀ ਪਹਿਲੀ ਪ੍ਰਾਪਤੀ ਹੈ ਕਿ ਭਾਰਤ ਸਰਕਾਰ ਦੀ ਅਸੀਂ ਪੂਰੀ ਦੁਨੀਆ ਦੇ ਉੱਤੇ ਮਿੱਟੀ ਪੱਟ ਚੁੱਕੇ ਹਾਂ, ਉਹਦੀ ਮਿੱਟੀ ਹੈ ਜਿਹੜੀ ਪਲੀਤ ਕਰਤੀ ਹੈ। ਔਰ ਜਿਹੜੀਆਂ ਮੰਗਾਂ, ਇਹ ਜਿਹੜੀਆਂ ਨੀਤੀਆਂ W T O ਦੀਆਂ, ਉੱਥੋਂ ਇਹ ਜਿਹੜੇ ਸਮਝੌਤੇ ਟੁੱਟਣੇ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਸਾਰੇ ਲਾਗੂ ਹੋਣੀਆਂ ਸਾਡੀਆਂ ਜਿਹੜੀਆਂ ਹੈਗੀਆਂ, ਤੇ ਲੜਾਈ ਸਾਡੀ ਮਜ਼ਬੂਤੀ ਵੱਲ ਹਰ ਰੋਜ਼ ਵੱਧ ਰਹੀ ਹੈ ਤੇ ਵਧੂਗੀ।
ਐਸਕੇਐਮ ਕਹਿੰਦਾ ਹੈ ਕਿ ਸਾਰਾ ਜਿਹੜਾ ਦੇਸ਼ ਹੈ, ਜਿੰਨੀਆਂ ਸਟੇਟਾਂ ਸਾਡੇ ਨਾਲ ਹੈ, ਤੁਹਾਡੇ ਨਾਲ ਹੈਗੀਆਂ ਗੈਰ ਸਿਆਸੀ ਦੇ ਨਾਲ?
ਇਹ ਲੋਕ ਦੱਸ ਰਹੇ ਆ ਹੈਗੀਆਂ ਕਿ ਹੈ ਨਹੀਂ। ਸੰਘਰਸ਼ ਅੰਦੋਲਨ ਦੀ ਆਵਾਜ਼ ਹੈ ਜਿਹੜੀ ਉਹ ਪੂਰੇ ਦੇਸ਼ ਦੇ ਵਿੱਚ ਹੈ। ਕਿਹੜੀਆਂ ਕਿਹਦੇ ਨਾਲ ਹੈ, ਕਿਹੜੀਆਂ ਕਿਹਦੇ ਨਾਲ ਹੈ, ਸਵਾਲ ਇਹ ਨਹੀਂ। ਸਵਾਲ ਇਹ ਹੈ, ਕਿਸਾਨ ਨੇ ਭਾਰਤ ਦੇ ਭੁੱਖੇ ਮਰਦੇ ਭਾਰਤ ਦਾ ਢਿੱਡ ਭਰਿਆ। ਉੱਨੀ ਸੌ ਸਤਾਹਠ ਅਠਾਹਠ ਤੋਂ ਲੈ ਕੇ ਥੋਕ ਕੀਮਤ ਸੂਚਕਾਂਕ ਦੇ ਮੁਤਾਬਕ ਭਾਅ ਨਹੀਂ ਮਿਲਿਆ, ਕਰਜ਼ਈ ਹੁੰਦਾ ਆਇਆ, ਕਰਜ਼ਈ ਹੋਇਆ ਤੇ ਖੁਦਕਸ਼ੀਆਂ ਹੋ ਰਹੀਆਂ, ਉਹਨੂੰ ਮੁਨਾਫੇ ਵਾਲਾ ਭਾਅ ਨਹੀਂ ਮਿਲਿਆ। MSP ਭਾਰਤ ਸਰਕਾਰ ਤੇਈਆਂ ਫਸਲਾਂ ਤੇ ਨਿਰਧਾਰਤ ਕਰਦੀ ਹੈ, ਪਰ ਫਸਲ ਕੋਈ MSP ਤੇ ਨਹੀਂ ਵਿਕਦੀ। ਉਹਦੇ ਤੇ ਗਰੰਟੀ ਕਾਨੂੰਨ ਬਣਾਉਣਾ ਲਾਜ਼ਮੀ ਹੈ ਕਿ ਨਹੀਂ? ਇੰਨੇ ਲੰਮੇ ਸਮੇਂ ਦਾ ਘਾਟੇ ਤੇ ਫਸਲਾਂ ਵੇਚਦਾ ਹੈ, ਦੇਸ਼ ਦਾ ਢਿੱਡ ਭਰਦਾ ਕਿਸਾਨ ਮਜ਼ਦੂਰ ਕਰਜ਼ਈ ਹੋਇਆ, ਉਹਦੇ ਸਿਰ ਕਰਜ਼ੇ ਦੀ ਪੰਡ ਹੈ, ਉਹ ਮੁਕਤ ਕਰਾਉਣਾ ਕਰਜ਼ੇ ਤੋਂ ਬਣਦਾ ਕਿ ਨਹੀਂ ਬਣਦਾ? ਸਵਾਲ ਇਹ ਨਹੀਂ ਕਿ ਐਸਕੇਐਮ ਕਹੇ ਸਾਡੇ ਨਾਲ ਵੱਡੀਆਂ ਜਥੇਬੰਦੀਆਂ, ਸਵਾਲ ਇਹ ਹੈ ਕਿ ਜਿਹੜੀਆਂ ਮੰਗਾਂ ਇਹ ਲੋਕਾਂ ਦੀਆਂ ਜਾਇਜ਼ ਹੈ ਕਿ ਨਹੀਂ? ਇਹ ਐਸਕੇਐਮ ਭਲਾ ਚੋਣਾਂ ਲੜਨ ਵਾਲੇ ਲੋਕ ਆ, ਉਹ ਭਲਾ ਨਾਨ ਪੋਲੀਟੀਕਲ ਹੈ, ਕੀ ਇਹ ਲੜਾਈ ਲੋਕਾਂ ਦੀ ਲੜਨ ਵਾਲੀ ਬਣਦੀ ਹੈ ਕਿ ਨਹੀਂ ਬਣਦੀ? ਸਵਾਲ ਇਹ ਹੈ। ਸਵਾਲ ਇਹ ਨਹੀਂ ਸਾਡੇ ਨਾਲ ਇੰਨੀਆਂ, ਸਾਡੇ ਨਾਲ ਇੰਨੀਆਂ, ਉਹ ਨਹੀਂ ਸਵਾਲ ਹੈਗਾ। ਅੱਜ ਲੋਕਾਂ ਦੇ ਉੱਥੇ ਹਜ਼ਾਰਾਂ ਟਰੈਕਟਰ ਖੜੇ ਆ, ਭਾਰਤ ਸਰਕਾਰ ਨੇ ਡਾਂਗਾ ਮਾਰ ਕੇ ਲੱਖਾਂ ਰੁਪਈਆਂ ਦੇ ਟਰੈਕਟਰ ਭੰਨ ਤੇ ਕਿਸਾਨ ਸ਼ਹੀਦ ਹੋ ਗਏ। ਜਿਹੜੀਆਂ ਵੱਡੀ ਗਿਣਤੀ ਜਥੇਬੰਦੀਆਂ ਉਹ ਘਰੇ ਬੈਠੀਆਂ ਕੀ ਕਰ ਰਹੀਆਂ? ਸਵਾਲ ਇਹ ਹੈ, ਲੋਕਾਂ ਦੀ ਲੜਾਈ ਹੈ, ਲੋਕਾਂ ਦੀਆਂ ਜਾਇਜ਼ ਮੰਗਾਂ ਮਨਵਾਉਣ ਵਾਲੀਆਂ, ਲੋਕ ਮਰ ਰਹੇ ਹੈ, ਉਹਨਾਂ ਦੇ ਹੱਲ ਲਈ ਲੜ ਰਹੇ ਹੈ। ਸਵਾਲ ਤਾਂ ਉਹਦੇ ਵਾਸਤੇ ਹਰ ਇੱਕ ਨੂੰ ਲੜਨਾ ਬਣਦਾ। ਇਸ ਬਹਾਨੇ ਬਣਾਉਣੇ ਆ ਸਿਰਫ ਵੀ ਸਾਨੂੰ ਕਿਸੇ ਨੇ ਸੱਦਾ ਨਹੀਂ ਦਿੱਤਾ, ਸਾਡੇ ਨਾਲ ਬਾਹਲੀਆਂ ਜਥੇਬੰਦੀਆਂ, ਬਾਹਲੀਆਂ ਜਥੇਬੰਦੀਆਂ ਤੇ ਭਾਈ ਲੜੋਗੇ ਕਦੋਂ? ਚੋਣ ਮੈਨੀਫੈਸਟੋ ਦਾ ਵਾਅਦਾ ਹੈ ਸਰਕਾਰ ਦਾ, ਮੰਨੀਆਂ ਹੋਈਆਂ ਮੰਗਾਂ ਹੈ, ਸਰਕਾਰ ਗਈ, ਲੜਨ ਦਾ ਬਣਦਾ ਸੀਗਾ ਹੱਕ ਤਾਂ ਬਾਹਲੀਆਂ ਤੇ ਬਾਹਲੀਆਂ ਲੈ ਕੇ ਬੈਠੇ ਰਹੋ।
ਪ੍ਰਧਾਨ ਜੀ, ਕਿੰਨੇ ਕੁ ਟਰੈਕਟਰ ਅੱਜ ਜਿਹੜਾ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਪੂਰੇ ਪੰਜਾਬ ਦੇ ਵਿੱਚ ਹੈ ਜਾਂ ਫਰੀਦਕੋਟ ਜ਼ਿਲ੍ਹੇ ਤੋਂ ਸ਼ੁਰੂਆਤ ਕਰਨ ਜਾ ਰਹੇ?
ਅੱਜ ਜਿਹੜੀ ਸ਼ੁਰੂਆਤ ਹੈ ਕੇਵਲ ਫਰੀਦਕੋਟ ਜ਼ਿਲ੍ਹੇ ਤੋਂ ਹੈ, ਫਰੀਦਕੋਟ ਜ਼ਿਲ੍ਹੇ ਦੇ ਬਲਾਕ ਫਰੀਦਕੋਟ ਤੋਂ ਹੈ। ਅੱਜ ਸਾਡਾ ਫਰੀਦਕੋਟ ਬਲਾਕ ਘੱਟੋ ਘੱਟ ਡੇਢ ਤੋਂ ਦੋ ਸੌ ਟਰੈਕਟਰ ਦਾ ਮਾਰਚ, ਲੰਬਾ ਕਾਫਲਾ ਤੁਸੀਂ ਵੇਖੋਗੇ ਥੋੜੇ ਸਮੇਂ ਦੇ ਵਿੱਚ ਟਰੈਕਟਰ ਆਈ ਜਾਂਦੇ, ਇਕੱਠੇ ਹੋਈ ਜਾਂਦੇ, ਵੱਡਾ ਕਾਫਲਾ ਬਣ ਕੇ ਮਾਰਚ ਸ਼ੁਰੂ ਕਰਾਂਗੇ। ਇਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਮਾਰਚ।
ਅੱਗੇ ਤੁਸੀਂ ਸ਼ਹਿਰਾਂ ਤੋਂ ਸ਼ੁਰੂ ਕਰਦੇ ਆ, ਅੱਜ ਪਿੰਡਾਂ ਤੋਂ ਕਿਉਂ ਪਹਿਲੀ ਵਾਰ ਸ਼ੁਰੂ ਕਰਨ ਜਾ ਰਹੇ ਹੋ?
ਸ਼ਹਿਰਾਂ 'ਚ ਵੀ ਕਰਾਂਗੇ, ਪਿੰਡਾਂ 'ਚ ਵੀ ਕਰਾਂਗੇ। ਪਿੰਡਾਂ ਦੇ ਵਿੱਚੋਂ ਇਹ ਟਰੈਕਟਰ ਨੇ ਪਿੰਡਾਂ 'ਚੋਂ ਆਉਣਾ, ਪਿੰਡਾਂ 'ਚ ਪਹਿਲਾਂ ਇਕੱਠੇ ਹੋ ਰਹੇ, ਸਾਰੇ ਸ਼ਹਿਰਾਂ 'ਚ ਵੀ ਹੋਊਗਾ, ਪਿੰਡਾਂ 'ਚ ਵੀ ਹੋਊਗਾ।
ਪ੍ਰਧਾਨ ਜੀ, ਤੁਸੀਂ ਇੱਕ ਗੱਲ ਕਹੀ ਸੀਗੀ ਕਿ ਬੱਤੀ ਤੇ ਸੈਂਤੀ ਜਥੇਬੰਦੀਆਂ ਹੈ, ਉਹਨਾਂ ਦੇ ਇੰਨੇ ਟਰੈਕਟਰ ਨਹੀਂ ਇਕੱਠੇ ਹੁੰਦੇ ਆ, ਸਾਡੇ ਬਲਾਕ ਨੇ ਕਰਤੇ।
ਸਾਡੇ ਨਾਲ ਬਾਰਾਂ ਤੇਰਾਂ ਪਿੰਡ ਆ ਜੀ ਇਕੱਲੇ ਮੇਰੇ ਬਲਾਕ ਦੇ ਫਰੀਦਕੋਟ ਦੇ, ਤੇ ਅੱਜ ਦੋ ਸੌ ਟਰੈਕਟਰ ਅਸੀਂ ਇਕੱਠਾ ਇਕੱਲਿਆਂ ਨੇ ਕੀਤਾ ਸਿੱਧੂਪੁਰ ਨੇ, ਤੇ ਉਹਨਾਂ ਨੇ ਬੱਤੇ ਜਥੇਬੰਦੀਆਂ ਕੋਲ ਇੱਕ ਸੌ ਸੱਤਰ ਟਰੈਕਟਰ ਇਕੱਠੇ ਹੋਏ ਆ ਜੀ ਉਹਦੇ। ਵੇਖੋ, ਉਹਨਾਂ ਨੇ ਟਰੈਕਟਰ ਨਾ ਉਹ ਬਾਰਡਰਾਂ ਤੇ ਗਏ ਆ, ਨਾ ਇੱਥੇ ਉਗਰਾਹੀਆਂ ਇਕੱਠੀਆਂ ਕਰ ਕਰ ਲਈ ਜਾਂਦੇ ਆ ਉਹ ਪਿੰਡਾਂ 'ਚ, ਤੇ ਸਾਡੀ ਜਥੇਬੰਦੀ ਬਾਰਡਰਾਂ ਤੇ ਸਾਡੇ ਨੌਜਵਾਨ ਸ਼ਹੀਦ ਹੋਈ ਜਾਂਦੇ ਹਨ। ਇਹ ਤਾਂ ਉਹਨਾਂ ਨੂੰ ਆਪ ਨੂੰ ਚਾਹੀਦੀ ਹੈ ਜੀ ਹੁਣ।
ਧੰਨਵਾਦ। ਤਾਂ ਐਸਕੇਐਮ ਤੇ ਵੀ ਕਾਫੀ ਸਵਾਲ ਖੜੇ ਹੋ ਰਹੇ ਨੇ। ਤਾਂ ਤਸਵੀਰਾਂ ਇੱਕ ਨਾਲ ਇੱਕ ਵਾਰ ਤੁਹਾਡੇ ਨਾਲ ਫਿਰ ਸਾਂਝੀਆਂ ਕਰਦੇ ਹਾਂ। ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਦੋ ਸੌ ਦੇ ਕਰੀਬ ਅੱਜ ਟਰੈਕਟਰ ਹੈ ਇੱਕ ਬਲਾਕ ਤੋਂ ਜਿਹੜੇ ਇਕੱਠੇ ਹੋਏ ਨੇ, ਤਾਂ ਪੂਰੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਫਰੀਦਕੋਟ ਸ਼ਹਿਰ ਦੇ ਵਿੱਚ ਜਾ ਕੇ ਇਸ ਟਰੈਕਟਰ ਮਾਰਚ ਦੀ ਸਮਾਪਤੀ ਹੋਵੇਗੀ। ਤਾਂ ਦੱਸਿਆ ਜਿਵੇਂ ਹੁਣ ਇਹਨਾਂ ਨੇ ਸਿਰਫ ਤੇ ਸਿਰਫ ਜਿਹੜਾ ਫਰੀਦਕੋਟ ਤੋਂ ਅੱਜ ਸ਼ੁਰੂਆਤ ਕੀਤੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਮਾਮ ਜ਼ਿਲ੍ਹਿਆਂ ਦੇ ਵਿੱਚ ਇਹ ਟਰੈਕਟਰ ਮਾਰਚ ਕੱਢੇ ਜਾਣਗੇ। ਸਰਕਾਰਾਂ ਤੱਕ ਇਹਨਾਂ ਦਾ ਜਿਹੜਾ ਰੋਸ ਹੈ ਲਗਾਤਾਰ ਪਹੁੰਚਾਉਣ ਲਈ ਇਹਨਾਂ ਦੀ ਕੋਸ਼ਿਸ਼ ਜਾਰੀ ਰਹੇਗੀ। Gurjeet Singh Ramana, D five channel Punjabi, Chand Baja, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।